ਆ ਫਰੂਟੀ ਕਿ ਕੀ ਹੈ?
ਫਰੂਟੀ ਆ।
ਇਹਨਾਂ ਕੀ ਕਹਿਣ ਡਿਆ ਸਾਨੂੰ?
ਏਸੀ ਲੱਗਾ ਢਿੱਡੀ ਚ।
ਹਾਂ, ਕੀ ਪੀਣ ਡਿਆ?
ਇਹ ਸੰਤਰੀ।
ਚਲ ਹੋਰ ਹੋਰ ਦੱਸ ਕੀ ਖਾਣਾ? ਪਿੱਛੇ ਨੂੰ ਥੋੜਾ ਜਿਹਾ, ਪਿੱਛੇ ਨੂੰ। ਕੀ ਖਾਣਾ ਹੋਰ?
ਹੋਰ ਖਾਣਾ ਹੈ ਫੇਰ ਚਿੱਟੀ ਟੌਫੀ।
ਹੂੰ। ਅੱਛਾ, ਫੇਰ?
ਫੇਰ ਪਾਣੀ।
ਅੱਛਾ, ਫੇਰ?
ਫੇਰ ਮੰਮਾ।
ਮੰਮਾ ਵੀ ਖਾ ਲੈਣੀ ਨਾਲ ਹੀ।
ਸੰਤਰੀ।
ਉੱਤੋਂ ਸੰਤਰੀ ਪੀ ਲੈਣਾ।
ਹਾਂ।
ਫੇਰ ਮੰਮਾ ਗਿੱਲੀ ਹੋ ਗਈ, ਫੇਰ ਬਾਹਰ ਨਿਕਲ ਕੇ ਬਣ ਗਈ। ਨਾਲੇ ਮੇਰੇ ਮੰਮਾ ਕੱਪੜੇ ਖਾ ਗਏ, ਨਾਲੇ ਮੇਰੀ ਮਾਂ ਖਾ ਗਈ। ਉਹ ਖੰਭੇ ਟੁੱਟ ਗਏ ਹਵਾ ਨਾਲ।
ਅੱਛਾ।
ਮੁੜ ਕੇ ਕੁੱਤੇ ਕਹਿੰਦੇ ਆ ਡੋਲਦਾ ਸੰਤਰੀ, ਤਾਰਾਂ ਤੇ ਆਪੇ ਗੁ- ਗੁੰਮ ਹੋ ਜਾਣਗੀਆਂ, ਬੱਤੀ ਏਦਾਂ ਕਰ ਦੂਗੀ ਏਦਾਂ।
ਕਿੱਦਾਂ?
ਫਰਿੱਜ ਤੇ ਰੱਖਿਆ।
ਤੇ ਮੈਨੂੰ ਠੰਡਾ ਲੰਘੂ ਨਾ।
ਗਲ ਚ ਫਸ ਜਾਣਾ ਏ।
ਕੋਈ ਨਹੀਂ ਫਸ ਜੂ ਤੇ ਮੈਂ ਆਪੇ ਕੱਢ ਲਗਾ ਲੂੰ, ਫੜਾ ਔਰ।
ਨਹੀਂ, ਇਹ ਲੰਘਣਾ ਨਹੀਂ ਆ, ਮੁੱਕੇ ਅੰਦਰ ਬੰਦ ਹੋ ਜਾਣਾ ਏ।
ਕੀ?
ਅੰਦਰ ਬੰਦ ਹੋ ਜਾਣਾ ਏ।
ਉਹ ਕੀ?
ਉਹ ਗਲ ਬੰਦ ਹੋ ਜਾਣਾ ਵਿੱਚੋਂ ਇੱਥੋਂ ਕਮਰਾ ਬੰਦ।
ਚਲੋ। ਅੱਛਾ। ਹਾਂ।
ਉਹ ਜਿਹੜਾ ਏਸੀ ਨੂੰ ਚਲਾਉਣ ਵਾਲਾ ਉਹ ਵੀ ਬੰਦ, ਨਾਲੇ ਬੂਹੇ ਬੰਦ ਹੋ ਜਾਣੇ ਆ।
ਅੱਛਾ, ਚੱਲ ਕੋਈ ਨੀ, ਲਿਆ ਮੈਂ ਦੇ ਦੇ, ਬੰਦ ਹੀ ਰਹਿਣ ਦੇ, ਕੋਈ ਗੱਲ
ਨਹੀਂ, ਗਲ ਚ ਫਸ ਜਾਣਾ ਏ, ਇਹ ਠੰਡਾ ਵਾਲਾ ਏ।
ਤੇ ਤੇਰੇ ਹੀ ਤਾਂ ਫਸਦਾ ਨੀ।
ਉਹ ਦੂਜਾ ਫਸਿਆ ਸੀ ਇੱਥੇ। ਆ ਨਹੀਂ ਫਸਦੇ ਹੋਲਾ।
ਚਲੋ
ਤੂੰ ਨਹੀਂ ਪੀਣਾ।
ਤੇ ਮੈਂ ਮੇਰੇ ਵੀ ਨਹੀਂ ਫਸਣਾ, ਤੇਰੇ ਨਹੀਂ ਫਸਦਾ ਤੇ ਮੇਰੇ ਵੀ ਨਹੀਂ ਫਸਣਾ, ਲਿਆ ਫੜਾ।
ਨਹੀਂ ਫਸ ਜੂਗਾ।
ਚੱਲ ਕੋਈ ਨਹੀਂ।
ਫਸ ਜੂਗਾ।
ਉੱਥੋਂ ਚਾਹ ਪੀ ਲਾਂਗੇ, ਨਿਕਲ ਜਾਣਾ ਹੈ।
ਨਹੀਂ ਨਿਕਲਦਾ ਫੇ।
ਤੈਨੂੰ ਪਤਾ?
ਨਹੀਂ ਨਿਕਲਣਾ ਏ।
ਤੇਰੀ ਕਿੱਥੋਂ ਨਿਕਲਦਾ ਜਾਂਦਾ?
ਉਹ ਤੇ ਮੈਂ ਸਟੈਪ ਜਾ ਕਰ ਦਿੰਦਾ ਤਾਂ।
ਕਿਹੜਾ ਸਟੈਪ ਕਰਦਾ?
ਇਹ
ਕਰਕੇ ਵਿਖਾ।
ਕਿਹੜਾ?
ਇਹ ਆਹ ਬਟਨ ਜਾ।
ਜਦ ਨੱਪਿਆ ਗਿਆ ਬਟਨ, ਹੁਣ ਕਰ। ਕੀਤਾ ਤਾਂ ਹੈਗਾ ਨਹੀਂ।
ਲਿਆ ਤੂੰ, ਮੈਂ ਵੀ।
ਜੂਠਾ ਨਹੀਂ ਪੀਆ ਕਰਨਾ ਜੇ ਤੂੰ ਸਾਡੇ ਜੂਠ ਨਹੀਂ ਖਾ ਸਕਦਾ।
ਡੱਬੀ ਤੇ ਡੱਬੀ ਵਿੱਚ ਪਾਣੀ ਪਿਆ।
ਤੇਰਾ ਜੂਠਾ ਵੀ ਨਹੀਂ ਪੀਣਾ ਫਿਰ।
ਚੱਲ ਜ਼ਿਆਦਾ ਹੋ ਗਿਆ। ਜ਼ਿਆਦਾ ਹੋ ਗਈ ਫਰੂਟੀ।
ਜੂਠੀ ਕਰਤੀ, ਹੁਣ ਰਹਿਣ ਦੇ।
ਪਾ ਇਹ ਪਾਣੀ ਇਹ ਮਸ਼ੀਨ ਦੇ ਲਾਗੇ ਡੱਬੀ ਦੀ ਧੋਈ, ਨਾਲੀ ਧੋਈ, ਉਹ ਏਦਾਂ ਹੀ ਮਾਲੀ ਦੀ ਨਾਲੀ ਏਦਾਂ ਉਹ ਵਿੱਚ ਪਾਣੀ ਚਲ ਗਿਆ, ਫੇਰ ਫਲੂਟੀ ਬਣ ਗਈ।
ਅੱਛਾ, ਫਿਰ ਫਰੂਟੀ।
ਉਹ ਦੂਜੀ ਫਲੂਟੀ ਹੀ ਵਿੱਚ ਤਾਂ।
ਤੂੰ ਪੀ ਗਿਆ ਹਟ।